ਪੈ ਗਿਆ ਈ ਸਿਆਪਾ, ਜਿਹਦਾ ਡਰ ਸੀ ਨਾ, ਉਹੋ ਹੀ ਕੰਮ ਹੋ ਗਿਆ। ਦੱਸ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਮਗਰ ਬਥੇਰੇ ਔਖੇ ਹੋਣੇ ਆ। ਪਿਓ ਪੁੱਤ ਚੰਗਾ ਡੇ ਸੀ ਬੋਲਣ ਵਿੱਚ ਫੋਨ ਦੇ। ਦੱਸ ਹੁਣ ਮੈਂ ਕੀ ਕਰਾਂ? ਮੈਂ ਤੇ ਆਣ ਕੇ ਫਸ ਗਈ। ਇਹ ਵੀ ਮੁੰਡਾ ਲੈ ਕੇ ਤਿਆਰ ਹੋ ਕੇ ਦਵਾ ਦਵ ਨਿਕਲ ਗਈ ਆ, ਹੈਂ। ਜੇ ਹੁਣ ਮੁੰਡਾ ਆ ਗਿਆ ਤੇ ਮੈਨੂੰ ਜਾਣਾ ਪੈ ਗਿਆ ਤੇ ਇਹਨੇ ਕਹਿਣਾ ਨਨਾਣ ਮੇਰੀ ਨੇ ਵੇਖਿਆ ਹੀ ਕੁਛ ਨੀਗਾ। ਫੇਰ ਔਂਤਰਾ ਸਿਆਪਾ ਖਾਨਾ, ਫੇਰ ਪੇਕੇ ਕਿੱਦਾਂ ਵੜਨਾ, ਕਿਹੜੇ ਨੱਕ ਨਾਲ ਵੜਨਾ ਜੇ ਮੈਂ ਨਾ ਰਾਤ ਰਹੀ ਅੱਜ ਤੇ। ਮੈਂ ਤੇ ਫਾਹੇ ਲੱਗ ਗਈ ਆ। ਚੰਗਾ ਆਪਣੇ ਵੱਲੋਂ ਸਕੀਮ ਖੇਡੀ ਸੀਗੀ ਵੀ ਭੂਆ ਨੂੰ ਤੇ ਨਨਾਣ ਨੂੰ ਛੱਡ ਆਉਣੀ ਆ ਤੇ ਆਪ ਮੈਂ ਪੇਕੇ ਚਲ ਜਾਂਦੀ, ਰੱਖੜੀ ਬੰਨ੍ਹ ਆਉਣੀ ਆ। ਪਰ ਉਲਟਾ ਹੀ ਮੇਰੇ ਤੇ ਕੰਮ ਚੜ ਗਿਆ। ਹੁਣ ਮੈਂ ਕਿਹੜੇ ਪਾਸੇ ਜਾਵਾਂ? ਸੱਚੀ ਗੱਲ ਵਾ, ਕੁਛ ਸਮਝ ਨਹੀਂ ਆਉਣ ਡਿਆ। ਔਂਤਰਾ ਦਿਮਾਗ ਖਰਾਬ ਹੋਣ ਡਿਆ ਹੁਣ ਮੇਰਾ। ਹੁਣ ਸਨੀ ਨਾਲ ਗੱਲ ਕਰਾਂ ਵੀ ਹੁਣ ਮੈਨੂੰ ਸੈਰਸ ਲੈਣ ਆਉਣ ਡਿਆ, ਮੈਂ ਕੀ ਕਰਾਂ? ਚੱਲ ਕੋਈ ਨਹੀਂ, ਵੇਖੀ ਜਾਊਗੀ ਹੁਣ ਜੋ ਹੋਊਗਾ। ਉਧਰੋਂ ਨਨਾਣ ਨੇ ਉੱਥੋਂ ਕਿਹਾ ਵਾ ਵੀ ਮੈਂ ਚੱਲ ਜਾਣਾ, ਮੈਂ ਚੱਲ ਜਾਣਾ। ਵੀ ਦੱਸ ਜੇ ਇੱਕ ਰਾਤ ਹੋਰ ਰਹਿ ਪਊਂਗੀ ਤੂੰ ਮਰ ਚਲੀ ਆ। ਇੱਕ ਭੂਆ ਪੁਆੜੇ ਪਾਉਣੀ ਔਂਤਰੀ, ਉਹਦੇ ਕੋਲ ਦੱਸ ਦੋ ਰੋਟੀਆਂ ਨਹੀਂ ਪੱਕਦੀਆਂ ਭਲਾ? ਬੁੱਢੀ ਆ, ਗੱਲਾਂ ਕਰਨ ਨੂੰ ਤਾਂ ਨੀ ਗੀ ਬੁੱਢੀ, ਉਹ ਤਾਂ ਟੁੱਪ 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 ਗੱਲਾਂ ਕਰੀ ਜਾਂਦੀ ਦਵਾ ਦਵ, ਇੱਕ ਮਿੰਟ ਜ਼ਬਾਨ ਮੂੰਹ 'ਚ ਨਹੀਂ ਪਾਉਂਦੀ, ਤੇ ਉਦਾਂ ਇਹ ਬੁੱਢੀ ਆ। ਚੱਲ ਮਨਾ, ਖਪਣ ਦਾ ਕੋਈ ਫਾਇਦਾ ਨਹੀਂਗਾ, ਜਾ ਕੇ ਸਨੀ ਨਾਲ ਸਲਾਹ ਕਰਨੀ ਆ। ਵੀਰ ਬੈਠਾ ਵਾਂ?
ਹਾਂਜੀ ਭੈਣ।
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਗੱਲ ਹੋ ਗਈ ਓ।
ਕੀ ਗੱਲ ਹੋ ਗਈ ਆ?
ਫੋਨ ਆਇਆ ਸੀਗਾ।
ਕਿਹਦਾ?
ਸਾਇਰਸ ਦਾ ਤੇ ਉਹਦੇ ਪਿਓ ਦਾ।
ਅੱਛਾ।
ਤੇ ਉਹ ਤੇ ਬੜੇ ਗਰਮ ਹੋਏ ਸੀ ਦੋਵੇਂ ਜਾਣੇ।
ਕਿਉਂ, ਕੀ ਗੱਲ ਹੋ ਗਈ?
ਹੋਣਾ ਕੀ ਆ, ਤੈਨੂੰ ਪਤਾ ਹੀ ਆ ਨਾ, ਮੈਂ ਇੰਨੀ ਗੱਲ ਕਹਿ ਕੇ ਆਈ ਸੀ ਵੀ ਚੱਲ ਭੂਆ ਤੇ ਭੈਣ ਜੀ ਆਏ ਆ, ਤੁਸੀਂ ਰਹਿ ਪਓ ਤੇ ਮੈਂ ਆਪਣੇ ਪੇਕੇ ਰੱਖੜੀ ਬੰਨ੍ਹ ਆਵਾਂ।
ਅੱਛਾ।
ਤੇ ਹੁਣ ਜਿਹੜੀ ਭੈਣ ਜੀ ਆ, ਉਹ ਹੁਣ ਤਿਆਰ ਹੋਈ ਵਾਪਸ ਜਾਣ ਵਾਸਤੇ, ਉਹਨਾਂ ਦਾ ਕੰਮ ਬੜਾ ਵਾ।
ਅੱਛਾ।
ਉਹਦੇ ਰਿਆਂ ਸਰਦਾ ਨੀਗਾ।
ਠੀਕ ਆ।
ਤੇ ਉਹ ਹੁਣ ਔਖੇ ਹੋਣ ਡਏ ਆ ਵੀ ਤੂੰ ਉਹਨੂੰ ਘਰ ਛੱਡ ਕੇ ਗਈ ਆ, ਤੇ ਉਹ ਹੁਣ ਜਾਣ ਨੂੰ ਕਾਹਲੀ ਪਈ ਆ ਤੇ ਭੂਆ ਬੁੱਢੜੀ ਆ ਤੇ ਉਹ ਕਿੱਦਾਂ ਕੰਮ ਕਰੂਗੀ, ਵੀ ਤੂੰ ਘਰ ਆ।
ਅੱਛਾ।
ਤੇ ਮੈਂ ਦੱਸਤਾ, ਮੈਂ ਕਿਹਾ ਵੀ ਦਲਜੀਤ ਏਦਾਂ ਚਲ ਗਈ ਆ ਗਾੜੀ।
ਅੱਛਾ।
ਤੇ ਆਂਦੇ ਵੀ ਤੂੰ ਦੱਸ ਨਹੀਂ ਸਕਦੀ ਉਹਨਾਂ ਨੂੰ?
ਹਾਂ, ਹਾਂ।
ਹੈਂ? ਹੁਣ ਦੱਸ ਮੇਰਾ ਕੀ ਕਸੂਰ ਆ? ਤੂੰ ਵੀ ਵੀਰ ਸਿਆਣਾ ਵਾ, ਮੈਂ ਤਾਂ ਫਾਹੇ ਲੱਗ ਗਈ ਆ। ਤੇ ਮੈਂ ਤਾਂ ਸੱਚੀ ਗੱਲ ਵਾ ਇੰਨਾ ਪਛਤਾਉਣ ਡਈ ਆ ਵੇਲੇ ਨੂੰ ਵੀ ਜੇ ਮੈਂ ਨਾ ਆਉਂਦੀ।
ਕੰਮ ਖਰਾਬ ਹੋ ਗਿਆ, ਪਹਿਲੋਂ ਪਤਾ ਲੱਗਦਾ ਤਾਂ ਆਪਾਂ ਉਹਨੂੰ ਰੋਕ ਲੈਂਦੇ ਹਨਾ।
ਆਹੋ, ਤੇ ਜਾਂ ਮੈਂ ਕੱਲ ਹੀ ਚਲ ਜਾਂਦੀ ਰੱਖੜੀ ਬੰਨ੍ਹ ਕੇ ਤੇ ਚੰਗੀ ਰਹਿਣਾ ਸੀ ਫਿਰ ਮੈਂ।
ਉਹ ਭੈਣ, ਤੂੰ ਕਿਹੜੀ ਰੋਜ਼ ਤੁਰੀ ਆ?
ਹਾਏ ਹਾਏ, ਪਰ ਆ ਹੁਣ ਜਿਹੜਾ ਕੰਮ ਪਿਆ ਈ ਓ, ਤੇ ਪਤਾ ਕੀ ਕਹਿਣ ਡਿਆ ਤੇਰਾ ਭਾਜੀ?
ਹਾਂ।
ਆਂਦਾ ਮੈਂ ਸਾਇਰਸ ਨੂੰ ਘੱਲਣ ਲੱਗਾ ਹੁਣੇ ਈ।
ਅੱਛਾ।
ਤੇ ਉਹਦੇ ਨਾਲ ਬੰਦਿਆਂ ਵਾਂਗੂ ਘਰ ਨੂੰ ਆ ਜਾ, ਨਹੀਂ ਤੇ ਤੇਰੇ ਬਹੁਤ ਬੁਰਾ ਹਾਲ ਕਰੂੰਗਾ।
ਸੈਰਸ ਆਉਣ ਲੱਗਾ ਵਾ?
ਆਹੋ।
ਕੋਈ ਨਹੀਂ, ਆਉਂਦਾ ਤੇ ਮੈਂ ਇਹਨੂੰ ਸਮਝਾਉਣਾ ਵਾ। ਕੁਛ ਨਹੀਂ ਹੁੰਦਾ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਆਊਗਾ ਨਾ।
ਆਹੋ।
ਤੇ ਪਿਆਰ ਨਾਲ ਪਤਿਆਸ ਤੇ ਆ ਕੇ ਤੇ ਇੱਕ ਰਾਤ ਤੇ ਕੱਢ, ਤੇ ਜੇ ਮੈਂ ਏਦਾਂ ਹੀ ਚਲ ਗਈ ਨਾ ਤੇ ਮੇਰੀ ਭਰਜਾਈ ਨੇ ਔਖੀ ਹੋ ਜਾਣਾ ਵਾ। ਹੈਂ? ਫਿਰ ਪਤਾ ਹੀ ਆ ਨਾ ਵੀ ਭਰਜਾਈਆਂ ਤੇ ਅੱਗੇ ਔਰ ਮੌਕਾ ਲੱਭਦੀਆਂ।
ਆਹੋ, ਉਹ ਤੇ ਫਿਰ ਹੈ ਹੀ ਆ।
ਆਹੋ। ਤੇ ਹੁਣ ਇਹ ਆ ਵੀ ਹੁਣ ਮੇਰੇ ਕੋਲ ਨਾ ਕੋਈ ਗਲਤੀ ਹੋ ਜਾਏ, ਮੈਂ ਤੇ ਇਹ ਗੱਲ ਕਹਿਣ ਡਈ ਆ।
ਨਾ, ਕੋਈ ਨਾ।
ਗਲਤੀ ਕਰ ਹੀ ਆਈ ਆ।
ਕੋਈ ਨਾ ਭੈਣ, ਆ ਲੈਣ ਦੇ ਉਹਨੂੰ ਤੇ ਮੈਂ ਸਮਝਾ ਦੂੰਗਾ ਉਹਨੂੰ, ਕੋਈ ਗੱਲ ਨਹੀਂ।
ਚੰਗੀ ਤਰ੍ਹਾਂ ਸਮਝਾਈਂ ਮੇਰਾ ਹੁਣ ਔਂਤਰੀ ਮੈਨੂੰ ਟੈਨਸ਼ਨ ਹੀ ਪਈ ਰਹਿਣੀ ਆ।
ਨਾ ਨਾ, ਕੋਈ ਚੱਕਰ ਨਹੀਂ ਆ। ਉਹ ਕੋਈ ਨਾ, ਤੂੰ ਬੇਫਿਕਰ ਹੋ ਰਹਿ, ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਗੱਲ ਉਹਨਾਂ ਨਾਲ।
ਚੱਲ ਚਾਹ ਪੀਣੀ, ਚਾਹ ਬਣਾਵਾਂ?
ਉਹ ਬਣਾ ਹੀ ਲਓ ਮਾੜੀ ਮਾੜੀ।
ਚੱਲ ਮੈਂ ਬਣਾਉਣੀ ਆ ਫਿਰ ਚਾਹ, ਤੇ ਆਉਂਦਾ ਵਾ ਤੇ ਸਮਝਾ ਲਈਂ, ਉਹ ਤੇ ਆਉਂਦਾ ਹੀ ਹੋਣਾ ਵਾ।
ਚਲੋ।
ਹਾਂ।
ਘੱਟ ਕੋਈ ਵੀ ਨਹੀਂਗਾ ਇੱਥੇ। ਜੇ ਦਲਜੀਤ ਆ, ਉਹ ਰੁਕ ਜਾਂਦੀ, ਅੱਜ ਕੱਲ ਚਲ ਜਾਂਦੀ। ਘੱਟ ਕੌਣ ਵਾ?
ਚੱਲ ਯਾਰ, ਮੰਮੀ ਨੂੰ ਕਹਿਣਾ ਵਾ, ਮੰਮੀ ਛੇਤੀ ਤਿਆਰ ਹੋ ਜਾ, ਨਹੀਂ ਤੇ ਡੈਡੀ ਤੇ ਬੜਾ ਗੁੱਸੇ 'ਚ ਵਾ ਅੱਜ।
ਹਾਏ, ਪੈ ਗਿਆ ਔਂਤਰਾ ਸਿਆਪਾ, ਮੁੰਡਾ ਵੀ ਆ ਗਿਆ ਵਾ ਲੈਣ। ਜੇ ਹੁਣ ਅੱਜ ਨਾ ਆਪਾਂ ਮਾਂ ਪੁੱਤ ਗਏ ਘਰ, ਤੇ ਪਿਓ ਇਹਦੇ ਨੇ ਪਤਾ ਨਹੀਂ ਕੀ ਕਰਨਾ ਵਾ। ਉਹ ਤਾਂ ਅੱਗੇ ਬੜੇ ਗੁੱਸੇ ਵਾਲੇ ਆ। ਕੀ ਕਰਾਂ ਹੁਣ ਮੈਂ? ਇੱਥੋਂ ਛੱਡ ਕੇ ਵੀ ਨਹੀਂ ਜਾ ਸਕਦੀ।
ਮੰਮੀ, ਆਹ ਕੀ ਪਖੰਡ ਕਰਨ ਡਈ ਮੰਮੀ ਤੂੰ ਨਵੇਂ ਹੀ? ਪਿਓ ਨੇ ਮੈਨੂੰ ਲੈਣ ਘੱਲਿਆ ਤੇ ਤੂੰ ਹੋਰ ਮੈਨੂੰ ਇੱਥੇ ਰੱਖ ਕੇ ਬਹਿ ਗਈ ਆ।
ਮੈਂ ਕਿੱਥੇ ਰੱਖ ਕੇ ਬਹਿ ਗਈ ਆ? ਹੁਣ ਤੇਰੀ ਮਾਮੀ ਨੇ ਪਵਾੜਾ ਪਾਤਾ। ਉਹ ਆਂਦੀ ਮੈਂ ਵੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਣਾ ਵਾ। ਤਿਆਰ ਹੋ ਕੇ ਮੇਰੇ ਲਾਗੇ ਆ ਗਈ ਤੇ ਮੈਂ ਕਿੱਦਾਂ ਜਵਾਬ ਦਿੰਦੀ? ਅਗਲੀ ਨੇ ਸੋਚਣਾ ਨਹੀਂ ਵੀ ਆਪਣੀ ਨਨਾਣ ਨੂੰ ਘਰ ਛੱਡ ਕੇ ਆਈ ਆ ਤੇ ਮੈਨੂੰ ਕਿੱਦਾਂ ਜਵਾਬ ਦੇਣ ਡਈ ਆ। ਮੈਂ ਤਾਂ ਫਸ ਗਈ ਆ ਵਿੱਚ, ਕੀ ਕਰਾਂ ਮੈਂ?
ਉਹ ਮੰਮੀ, ਦਿਮਾਗ ਤੂੰ ਬੜਾ ਲੜਾਉਣੀ ਆ, ਪਰ ਚੱਲਦਾ ਨੀ ਤੇਰਾ ਹੈਗਾ ਕਿਤੇ ਵੀ, ਠੀਕ ਆ ਨਾ? ਘਰੋਂ ਤੂੰ ਆਈ ਸੀ ਵੀ ਕੰਮ ਨਾ ਕਰੂੰਗੀ, ਉੱਥੇ ਜਾ ਕੇ ਵਿਹਲੀਆਂ ਖਾਊਂਗੀ 2 ਦਿਨ ਬਹਿ ਕੇ। ਇੱਥੇ ਆ ਕੇ ਫਸ ਗਈ ਨਾ ਫੇਰ ਆਪੇ ਹੀ।
ਕੀ ਕਰਾਂ ਪੁੱਤ ਮੈਂ? ਮੈਨੂੰ ਥੋੜੀ ਪਤਾ ਸੀ ਕਿ ਤੇਰੀ ਮਾਮੀ ਨੇ ਅਗਾੜੀ ਦੀ ਅਗਾੜੀ ਤਿਆਰੀ ਕਰ ਲੈਣੀ ਆ। ਮੈਂ ਤੇ ਇਹੋ ਸੋਚਦੀ ਰਹੀ ਵੀ ਚੱਲ ਕੋਈ ਨਹੀਂ, ਮੈਨੂੰ ਵੀ ਬੜਾ ਚਿਰ ਹੋ ਗਿਆ ਸੀ ਆਈ ਨੂੰ।
ਤੇ ਮੰਮੀ, ਤੇਰੇ ਕੋਲ ਜਾ ਸਿੱਖੀ ਮਾਮੀ ਨੇ ਵੀ ਜੇ ਭੈਣ ਜੀ ਛੱਡ ਆਈ ਆ ਤੇ ਮੈਨੂੰ ਕੀ ਗੱਲ ਵਾ, ਮੈਂ ਵੀ ਚੱਲ ਜਾਣੀ ਛੱਡ ਕੇ।
ਲੈ, ਤੂੰ ਤੇ ਉਲਟਾ ਹੀ ਮੇਰੇ ਦੁਆਲੇ ਹੋਣ ਡਿਆ ਵਾ। ਮੈਂ ਤੇ ਤੇਰੀ ਮਾਂ ਵਾਂ, ਤੂੰ ਤੇ ਮੈਨੂੰ ਸਮਝ।
ਉੱਥੇ ਪਿਓ ਤੇ ਘਰ ਦੂਜੀ ਭੂਆ ਕੱਲੀ ਆ ਹੁਣ।
ਭੂਆ ਤੇਰੀ ਚਲ ਗਈ ਆ?
ਆਹੋ, ਪਾਪਾ ਗਏ ਛੱਡਣ ਤੇ ਮੈਨੂੰ ਘੱਲਦਾ ਤੁਹਾਨੂੰ ਲੈਣ, ਜੇ ਮੈਂ ਨਾ ਲੈ ਕੇ ਗਿਆ ਤਾਂ ਸਾਡੀ ਕਲਾਸ ਲੱਗਣੀ ਚੰਗੀ।
ਮੇਰੀ ਗੱਲ ਸੁਣ, ਕੋਈ ਗੱਲ
ਤੇ ਮੈਂ ਨਾਲ ਆਉਣਾ ਸਿੱਧਾ ਤੁਹਾਡਾ, ਮੈਨੂੰ ਮੰਮੀ ਡੱਕ ਡੱਕ ਰੱਖਦੀ ਸੀ ਉੱਥੇ।
ਚੱਲ ਤੂੰ ਮੇਰਾ ਨਾਂ ਲਾ ਦੀ।
ਆਉਂਦੇ ਨੂੰ ਮਾਮੇ ਨੇ ਪੱਟੀ ਪੜ੍ਹਾਤੀ ਆ।
ਕੋਈ ਮਾਮੇ ਨੇ ਪੱਟੀ ਨਹੀਂ ਪੜ੍ਹਾਈ, ਉਹ ਤੇ ਵਿਚਾਰਾ ਤੈਨੂੰ ਡਿਆ ਪਿਆਰ ਨਾਲ ਸਮਝਾਉਣ ਤੇ ਤੂੰ ਵਾਧੂ ਗੱਲਾਂ ਕਰੀ ਜਾਣ ਡਿਆ।
ਪਿਆਰ ਦੀ ਨਹੀਂ ਗੱਲ, ਆਪਣਾ ਘਰ ਵੇਖਣਾ ਚਾਹੀਦਾ ਪਹਿਲਾਂ ਵੀ ਕੀ ਬਣ ਡਿਆ ਤੇ ਕੀ ਨਹੀਂ।
ਮੇਰੀ ਗੱਲ ਸੁਣ ਨਾ, ਮੈਂ ਤੇਰੇ ਮਾਮੇ ਕੋਲ ਫੋਨ ਕਰਾ ਦਿੰਨੀ ਤੇਰੇ ਪਿਓ ਨੂੰ। ਕੋਈ ਗੱਲ ਨਹੀਂ।
ਫੋਨ ਕਰਾਇਆ ਕੀ ਕਹੂਗਾ? ਜਾਂ ਤਾਂ ਰੋਟੀ ਘਲਾ ਦੋ ਲਾਹ ਕੇ ਉੱਥੇ ਫਿਰ।
ਤੇ ਰੋਟੀਆਂ ਤੇਰੀ ਭੂਆ ਪਕਾ ਹੀ ਗਈ ਹੋਣੀ ਰਾਤ ਜੋਗੀਆਂ, ਤੂੰ ਤਾਂ ਹੁਣ ਇੱਥੇ ਆ ਗਿਆ ਵਾ। ਤੇ ਦੋਵੇਂ ਜੀ ਤੇ ਹੈਗੇ ਉੱਥੇ।
ਐਵੇਂ।
ਭੂਆ ਵਾ ਤੇ ਤੇਰਾ ਪਿਓ ਵਾ, ਦੋਵੇਂ ਰੋਟੀ ਨਹੀਂ ਖਾ ਸਕਦੇ?
ਚੱਲ ਮੰਮੀ, ਆੜੇ ਘੰਟੇ ਦੋ ਚਾਰ ਨਾ ਰਾਤ ਕੱਢ ਤੇ ਸਵੇਰੇ ਇੱਥੋਂ 5 ਵਜੇ ਨਿਕਲ ਜਾਣਾ ਆਪਾਂ ਦੋਵਾਂ ਨੇ।
ਚੱਲ ਕੋਈ ਨਹੀਂ, ਇੱਕ ਰਾਤ ਦੀ ਗੱਲ ਆ ਬਸ, ਸਵੇਰੇ ਭਾਵੇਂ ਮੈਨੂੰ 4 ਵਜੇ ਠਾਲ ਕੇ ਲੈ ਜੀਂ ਮਨੇਰੇ। ਹੈਂ?
ਪਰ ਉਧਰ ਬਾਪੂ ਦਾ ਦੱਸੂ ਪਤਾ ਜਾ ਕੇ ਹੁਣ।
ਚੱਲ ਬਹੁਤੀਆਂ ਗੱਲਾਂ ਨਾ ਕਰ।
ਹਾਂ।
ਜਾ ਬਹਿ ਜਾ ਕੇ ਆਪਣੇ ਮਾਮੇ ਲਾਗੇ। ਮੁੰਡਾ ਵੀ ਸੱਚਾ ਵਾ, ਪਿਓ ਇਹਦੇ ਨੇ ਕੂਣ ਲੱਗੇ ਨੇ ਵੇਖਣਾ ਕੁਛ ਨਹੀਂ ਆ। ਅੱਗ ਬਬੂਲਾ ਹੋਇਆ ਹੋਣਾ ਚੰਗਾ ਉਹ, ਉਹਨੇ ਜਾਂਦਿਆਂ ਸਿਰ ਪਾੜ ਦੇਣਾ ਮੇਰਾ। ਪਰ ਮੈਂ ਕੀ ਕਰਾਂ, ਜੇ ਮੈਂ ਇੱਥੋਂ ਜਾਨੀ ਆ ਤੇ ਪੇਕਿਆਂ ਤੋਂ ਜਾਨੀ ਆ, ਤੇ ਜੇ ਮੈਂ ਉੱਥੇ ਚਲ ਜਾਨੀ ਆ, ਕੀ ਕਰਾਂ ਹੁਣ? ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਉਣ ਡਈ, ਨਾ ਕੋਈ ਗੱਲ ਆਉਣ ਡਈ ਆ। ਚੱਲ ਚਾਹ ਤੇ ਬਣਾਵਾਂ, ਵੇਖੀ ਜਾਊਗੀ।
ਉਹ ਬੱਲੇ ਬੱਲੇ ਬੱਲੇ, ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਸਤਿ ਸ਼੍ਰੀ ਅਕਾਲ ਮਾਮਾ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਵਾ?
ਹਾਂਜੀ ਹਾਂਜੀ, ਵਧੀਆ। ਹੋਰ ਸਿਹਤਾਂ ਠੀਕ ਠਾਕ ਜੇ?
ਹੋਰ ਹਾਂ, ਬਹੁਤ ਵਧੀਆ। ਹੋਰ ਕਿੱਦਾਂ ਘਰ?
ਬਹੁਤ ਵਧੀਆ, ਸਾਰੇ ਠੀਕ ਠਾਕ ਜੇ।
ਠੀਕ ਆ, ਸਭ ਠੀਕ ਆ।
ਤੁਸੀਂ ਸੁਣਾਓ?
ਪਾਪਾ ਨੂੰ ਨਾਲ ਲੈ ਆਉਣਾ ਸੀ।
ਓਏ ਉਹ ਨਾ ਭੂਈ ਹੁਣੀ ਆਏ ਘਰ,
ਅੱਛਾ,
ਤੁਹਾਨੂੰ ਪਤਾ ਫਿਰ ਘਰ ਕਿੰਨੇ ਰਹਿਣਾ ਸੀਗਾ।
ਆਹ ਵੀ ਗੱਲ ਹੈਗੀ ਆ।
ਆਹੋ, ਤੇ ਉਹ ਤਾਂ ਛੱਡਣ ਗਏ ਭੂਆ ਨੂੰ।
ਅੱਛਾ,
ਭੂਆ ਬੜੀ ਕਾਹਲੀ ਪਈ ਸੀ ਵੀ ਜਾਣਾ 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 ਹੀ ਜਾਣਾ ਵਾ।
ਚੱਲ ਗਏ ਆ? ਠੀਕ ਆ।
ਤੇ ਮੈਂ ਕਿਹਾ ਚਲੋ ਮੈਂ ਮੰਮੀ ਨੂੰ ਲੈ ਆਉਣਾ ਵਾ
ਅੱਛਾ,
ਤੇ ਤੁਸੀਂ ਭੂਆ ਨੂੰ ਛੱਡ ਆਓ, ਸਾਡਾ ਫਿਰ ਸਰਦਾ ਨੀ ਹੈਗਾ ਮਗਰੋਂ।
ਠੀਕ ਆ। ਉਹ ਚੱਲ ਸੈਰ ਸੇ ਗੱਲ ਏਦਾਂ ਵਾ ਕਿ ਸਾਰਿਆਂ ਦਾ ਏਦਾਂ ਹੀ ਆ, ਸਰਦਾ ਸੁਰਦਾ ਨੀ ਗਾ ਹੈਗਾ, ਪਰ ਇੱਕ ਟਾਈਮ ਵੀ ਚਲੋ ਰਿਸ਼ਤੇਦਾਰ ਨੂੰ ਦੇਣਾ ਪੈਂਦਾ ਵਾ।
ਹਾਂਜੀ ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਜੇ।
ਲੈ ਆ ਗਿਆ ਮੇਰਾ ਪੁੱਤ।
ਚੱਲ ਫੜ ਪਾਣੀ ਪੀ।
ਓਏ ਆ ਮੰਮੀ ਆ ਗਿਆ ਵਾ, ਫੜ ਲਓ ਪਾਣੀ।
ਚੱਲ ਮੈਂ ਚਾਹ ਬਣਾਉਣੀ ਆ। ਹੈਂ,
ਉਹ ਚਾਹ ਚੂ ਕੀ ਪੀਣੀ ਆ, ਏਦਾਂ ਚੱਲੀਏ ਗਾਂਹ ਕੇ।
ਉਹ ਨਹੀਂ ਨਹੀਂ, ਤੂੰ ਬਹਿ ਆਪਣੇ ਮਾਮੇ ਲਾਗੇ, ਗੱਲਬਾਤ ਕਰ ਤੇ ਮੈਂ ਚਾਹ ਬਣਾਵਾਂ।
ਉਹ ਨਾ ਨਾ ਭੈਣ, ਤੂੰ ਚਾਹ ਬਣਾ, ਕੋਈ ਨੀ। ਆਹੋ, ਮੇਰੀ ਸੁਣ ਲੈ ਭਾਂਜਾ ਗੱਲ ਅੱਜ,
ਚੱਲ ਠੀਕ। ਹਾਂਜੀ।
ਜਾਣ ਦਾ ਨਾਂ ਨਾ ਲਵੀਂ।
ਉਹ ਨਹੀਂ ਨਹੀਂ,
ਚਿਰਾਂ ਪਿੱਛੋਂ ਤੂੰ ਆਇਆ, ਮੇਰੀ ਗੱਲ ਸੁਣ ਲੈ ਪਹਿਲੋਂ, ਜਾਣ ਦਾ ਨਾਂ ਨਾ ਲਵੀਂ, ਭਾਈਆ ਨੇ ਗੱਲ ਮੈਂ ਆਪੇ ਕਰ ਲੂੰ, ਸਮਝ ਆਈ?
ਉਹ ਨਹੀਂ ਨਹੀਂ ਮਾਮਾ ਜੀ, ਗੱਲ ਪਤਾ ਕੀ ਆ,
ਮੇਰੀ ਗੱਲ ਸੁਣ ਲੈ ਪਹਿਲੋਂ, ਗੱਲ ਕੋਈ ਵੀ ਹੋਵੇ ਨਾ ਵੜਿਆ ਤੂੰ ਸਾਲ ਹੋ ਗਿਆ ਨਾ ਵੜੀ ਭੈਣ, ਮਹਾ ਕਿਤੇ ਵਿਚਾਰੀ ਆਈ ਆ।
ਮੈਂ ਨਾ
ਚਲੋ ਮੇਰੀ ਸੁਣ ਲਾ ਨਾ ਪਹਿਲੋਂ, ਮਹਾ ਸਬੱਬ ਨਾਲ ਤੂੰ ਆ ਗਿਆ ਤੇ ਹੁਣ ਮੈਂ ਤੈਨੂੰ ਵੀ ਰਾਤ ਰੱਖਣੀ ਆ।
ਹਾਂਜੀ ਹਾਂਜੀ, ਓਏ ਆਹੋ ਚਲੋ
ਸਵੇਰੇ ਤੜਕੇ ਨਾ 6 ਵਜੇ ਭਾਵੇਂ ਚੱਲ ਜਾਓ ਇੱਥੋਂ, ਪਰ ਮੈਂ ਹੁਣ ਨੀ ਤੈਨੂੰ ਜਾਣ ਦੇਣੀ, ਠੀਕ ਆ? ਹੁਣ ਤੇਰੀ ਮੈਂ ਕਰਨੀ ਫੁੱਲ ਸੇਵਾ।
ਸਾਡੀ ਤੇ ਕੋਈ ਗੱਲ ਨੀ ਗੀ, ਤੇ ਡੈਡੀ ਨੇ ਬੜੇ ਔਖੇ ਹੋਣਾ ਸਾਡੇ ਨਾਲ।
ਉਹ ਮੈਂ ਆਪੇ ਗੱਲ ਕਰ ਲੂੰ, ਤੂੰ ਬਹਿ ਜਾ ਰਮਾਨ ਨਾਲ।
ਉਹਨਾਂ ਕੱਢਿਆ ਮੈਨੂੰ ਗਾਲਾਂ ਘਰ ਗਿਆ ਨੂੰ ਮੁੜ ਕੇ ਵੀ ਤੈਨੂੰ ਲੈਣ ਘਲਾਇਆ ਤੇ ਤੂੰ ਉੱਥੇ ਆ ਕੇ ਰਹਿ ਗਿਆ।
ਉਹ ਤੂੰ ਬੇਫਿਕਰਾ ਰਹਿ, ਗੱਲ ਮੈਂ ਆਪੇ ਕਰ ਲੂੰ, ਤੂੰ ਜਾਣ ਦਾ ਨਾਂ ਨਹੀਂ ਲੈਣਾ, ਸਮਝ ਆਈ?
ਚਲੋ ਮਾਮਾ ਜੀ, ਜਿੱਦਾਂ ਤੁਸੀਂ ਕਹੋ ਉਦਾਂ ਕਰ ਲਾਂਗੇ, ਕੋਈ ਗੱਲ ਨਹੀਂ,
ਬਸ ਹਾਂ, ਚਾਹ ਪਾਣੀ ਪੀ, ਫਿਰ ਆਪਾਂ ਬਾਹਰ ਨੂੰ ਜਾਂਦੇ ਆ, ਸ਼ਹਿਰ ਵੱਲ ਹੋ ਕੇ ਆਉਂਦੇ ਆ, ਠੀਕ ਆ?
ਕੋਈ ਗੱਲ ਨਹੀਂ, ਕੋਈ ਗੱਲ ਨੀ, ਠੀਕ ਠੀਕ।
ਆਹ
ਇਹ ਕਰਿਓ ਨਾ ਡੈਡੀ ਨਾਲ ਗੱਲ ਜ਼ਰੂਰ ਕਰ ਲਿਓ।
ਉਹ ਤੂੰ ਕਿਉਂ ਫਿਕਰ ਕਰਦਾ, ਮੈਂ ਆਪੇ ਕਰ ਲੂੰ।
ਚਲੋ ਠੀਕ ਜੀ, ਕੋਈ ਗੱਲ ਨਹੀਂ।
ਆਹ ਹੋਰ ਫਿਰ ਸੁਣਾ, ਫਸਲ ਬਾੜੀ ਠੀਕ ਹੈ ਤੇਰੀ?
ਫਸਲਵਾੜੀ ਬਾਬੇ ਦੀ ਬੜੀ ਕਿਰਪਾ ਜੇ, ਤੁਸੀਂ ਦੱਸੋ?
ਚੱਲ ਵਧੀਆ। ਹਾਂ ਠੀਕ ਹੈ, ਸਭ ਕੁਝ ਚੱਲੀ ਜਾਂਦਾ ਵਧੀਆ।
ਠੀਕ ਆ, ਠੀਕ, ਚਲੋ।
ਵੀਰ,
ਹਾਂਜੀ ਭੈਣ, ਆ ਜਾਓ।
ਮੇਰੀ ਨਾ ਗੱਲ ਸੁਣ, ਤੇਰੇ ਭਾਈਏ ਦਾ ਸੁਭਾਅ ਬਹੁਤਾ ਹੀ ਤੱਤਾ ਵਾ, ਤੇ ਏਦਾਂ ਕਰ ਮੇਰਾ ਵੀਰ, ਜਾਂ ਤੇ ਉਹਨੂੰ ਫੋਨ ਕਰਕੇ ਕਹਿ ਦੇ, ਨਹੀਂ ਤੇ ਮੈਨੂੰ ਨੀਂਦ ਨਹੀਂ ਆਉਣੀ ਰਾਤ।
ਕੋਈ ਨਾ, ਤੂੰ ਭੈਣ ਫਿਕਰ ਕਾਹਤੋਂ ਕਰਦੀ, ਮੈਂ ਹੁਣੇ ਫੋਨ ਲਾਉਣਾ।
ਮੇਰੇ ਸਾਹਮਣੇ ਹੀ ਕਰ ਭਲਾ ਕੀ ਕਹਿੰਦਾ ਵਾ।
ਕੋਈ ਨੀ ਕੋਈ ਨੀ ਕੋਈ ਨੀ। ਹਾਂ ਭੈਣ ਜਾਂਦੀ ਆ।
ਅੱਛਾ ਅੱਛਾ,
ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਜੇ? ਠੀਕ ਆ, ਠੀਕ ਆ, ਵਧੀਆ ਭਾਜੀ, ਆਪਾਂ ਵੀ ਠੀਕ ਠਾਕ ਸਾਰੇ। ਤੇ ਮੈਂ ਤੁਸੀਂ ਵੀ ਆ ਜਾਂਦੇ ਨਾਲ ਹੀ। ਠੀਕ ਆ, ਚਲੋ ਆਹੋ ਇਹ ਤੇ ਗੱਲ ਹੈਗੀ ਏ। ਬਾਕੀ ਭਾਜੀ ਇੱਕ ਬੇਨਤੀ ਆ ਨਿੱਕੀ ਜਿਹੀ, ਮੈਂ ਭੈਣ ਨੂੰ ਅੱਜ ਦਾ ਦਿਨ ਰੱਖਣਾ ਵਾ ਤੇ ਸੁੱਖ ਨਾਲ ਸਾਇਰਸ ਵੀ ਆ ਗਿਆ ਤੇ ਚਲੋ ਮੈਂ ਆਨਾ ਵੀ ਚਿਰਾਂ ਪਿੱਛੋਂ ਆਏ ਆ ਤੇ ਇੱਕ ਰਾਤ ਨਾਲ ਭਈਆ ਕੋਈ ਫਰਕ ਨਹੀਂ ਪੈਂਦਾ ਤੇ ਸਵੇਰੇ 6 ਵਜੇ ਤੁਹਾਡੇ ਕੋਲ ਹੋਣਗੇ। ਹਾਂਜੀ, ਚਲੋ ਮੰਨਦਾ ਤੁਹਾਡੀ ਗੱਲ, ਨਹੀਂਗਾ ਸਰਦਾ, ਪਰ ਕੱਢੋ ਕਿਸ ਤਰ੍ਹਾਂ ਇੱਕ ਰਾਤ ਔਖੀ ਸੌਖੀ, ਰਾਤ ਦੀ ਤੇ ਗੱਲ ਵਾ। ਤੇ ਨਾਲੇ ਸਾਇਰਸ ਇੰਨੇ ਚਿਰਾਂ ਪਿੱਛੋਂ ਆਇਆ ਵਾ। ਤੇ ਕੋਈ ਨਾ ਭਾਈ, ਸਵੇਰੇ 6 ਵਜੇ ਤੁਹਾਡੇ ਕੋਲ ਹੋਣਗੇ। ਹਾਂਜੀ, ਪੱਕਾ ਪੱਕਾ 6 ਵਜੇ ਆ ਜਾਣਗੇ ਜੀ ਇੱਥੇ। ਤੇ ਤੁਸੀਂ ਵੀ ਆਇਓ ਕਿਤੇ, ਕੱਢਿਓ ਟਾਈਮ। ਹਾਂਜੀ, ਠੀਕ ਆ। ਚਲੋ ਠੀਕ ਆ ਭਾਜੀ। ਆ ਲੈ ਭੈਣ, ਉਹ ਆਂਦੇ ਪਰ ਰੱਖ ਲਾ ਤੇ 6 ਵਜੇ ਸਵੇਰੇ ਭੇਜ ਦਵੀਂ।
ਕੀ ਆਂਦੇ? ਕੋਈ ਨਹੀਂ, ਮੈਂ 6 ਵਜੇ ਚਲ ਜੂੰਗੀ ਘਰੋਂ।
ਹਾਂ।
ਪਰ ਇੰਨਾ ਸ਼ੁਕਰ ਆ ਵੀ ਰਾਤ ਵਾਸਤੇ ਕਹਿ ਤਾ ਵੀ ਰਹਿ ਪਏ। ਉਹਦਾ ਔਖਾ ਤੇ ਨਹੀਂ ਤੇਰਾ ਭਾਜੀ?
ਭੈਣੇ, ਲੱਗਦਾ ਤਾਂ ਥੋੜਾ ਔਖਾ ਸੀ, ਬਾਕੀ ਠੀਕ ਵੀ ਸੀ, ਬਾਅਦ ਚ ਹੋ ਗਿਆ, ਚੱਲ ਕੋਈ ਨਹੀਂ, ਸਵੇਰੇ ਫਿਰ ਤੜਕੇ 6 ਵਜੇ ਇੱਥੇ ਆ ਜਾਣਾ।
ਚੱਲ ਕੋਈ ਨਹੀਂ।
ਆਹੋ।
ਹੁਣ ਜਿਹੜੀਆਂ ਗਾਲਾਂ ਖਾਣੀਆਂ ਉਹ ਤਾਂ ਮੈਂ ਖਾਣੀਆਂ ਖਾਣੀਆਂ ਵਾ।
ਉਹ ਚੱਲ ਨਹੀਂ ਕੁਛ ਕਹਿੰਦੇ।
ਚੱਲ।
ਤੇ ਸਾਇਰਸ ਨਹੀਂ ਕੁਛ ਆਂਦਾ ਤੁਹਾਨੂੰ?
ਸਾਇਰਸ ਇਹੋ ਗੱਲ ਕਹਿਣ ਡਿਆ ਆਪਣੇ ਪਿਓ ਵੱਲੋਂ ਵੀ ਪਿਓ ਬੜਾ ਔਖਾ ਵਾ।
ਅੱਛਾ।
ਤੇ ਜਾਂ ਤੇ ਮੰਮੀ ਮਾਮੇ ਕੋਲ ਫੋਨ ਕਰਾ ਦੇ ਤੇ ਜਾਂ ਫਿਰ ਉਹਨੇ ਫਿਰ ਮਾੜਾ ਹਾਲ ਕਰਨਾ ਈ।
ਹਾਂ।
ਤੇ ਤਾਂ ਹੀ ਮੈਂ ਤੇਰੇ ਵੱਲ ਆਈ।
ਵੀ ਫੋਨ ਕਰਤਾ ਉਹਨੇ।
ਆਂਹਦੀ ਮੈਂ ਦੱਸ ਦਿੰਨੀ ਆ।
ਹਾਂ, ਤੇ ਬਾਕੀ ਆਪਾਂ 2 ਮਿੰਟ ਸ਼ਹਿਰ ਨੂੰ ਜਾਣਾ ਵਾ।
ਦੱਸ ਦਿੰਨੀ ਆ। ਅੱਛਾ।
ਤੇ ਮੈਂ ਇਹਦੀ ਵੇਟ ਕਰਨ ਡਿਆ, ਅਜੇ ਤੱਕ ਆਇਆ।
ਸ਼ਹਿਰ ਕੀ ਕਰਨਾ ਵਾ? ਰੋਟੀ ਪਾਣੀ ਮੈਂ ਬਣਾ ਲੈਣਾ ਹੁਣੇ, ਤੇ ਰੋਟੀ ਪਾਣੀ ਖਾਓ ਤੇ ਆਰਾਮ ਨਾਲ ਲੰਮੇ ਪਓ।
ਉਹ ਭੈਣ, ਇੰਨੇ ਟਾਈਮ ਪਿੱਛੋਂ ਆਇਆ ਵਾ। ਤੇ ਚੱਲ 2 ਮਿੰਟ ਆਪਾਂ ਘੰਟਾ ਇੱਕ ਲਾਉਣਾ, ਫਿਰ ਆ ਜਾਂਗੇ ਛੇਤੀ।
ਪਰ ਛੇਤੀ ਆ ਜਾਇਓ ਚੰਗਾ।
ਕੋਈ ਚੱਕਰ ਨਹੀਂ ਆ।
ਆਹੋ, ਚੱਲ ਬਣਾਵਾਂ ਫਿਰ ਮੈਂ ਰੋਟੀ, ਹੈਂ?
ਚਲੋ ਬਣਾ ਲਓ, ਤੁਸੀਂ ਕੋ ਖਾਣਾ ਤੇ ਦੱਸ ਦਿਓ, ਬਾਹਰੋਂ ਲੈ ਆਉਂਗਾ।
ਉਹ ਨਹੀਂ, ਮੈਂ ਨਹੀਂ ਕੁਛ ਵੀ ਖਾਣਾ।
ਚਲੋ ਠੀਕ ਆ। ਚਲੋ ਆ ਵਧੀਆ ਹੋਇਆ ਭਾਈ ਨਾਲ ਗੱਲ ਹੋ ਗਈ ਆ, ਇਹਨਾਂ ਦੀ ਵੀ ਟੈਨਸ਼ਨ ਦੂਰ ਹੋ ਗਈ।
ਲੈ ਦੱਸ, ਆ ਚੰਗਾ ਕੰਮ ਈ ਓ, ਹੈਂ? ਆਉਣ ਦੀ ਬਜਾਏ ਤੇ ਚੁੱਕ ਕੇ ਸਨੀ ਕੋਲ ਫੋਨ ਕਰਾ ਦਿੱਤਾ ਵਾ। ਇਹ ਕੱਲ੍ਹ ਨੂੰ ਆਉਣਗੇ ਇਹ, ਹੈਂ? ਇਹਨਾਂ ਨੇ ਨਾ ਸ਼ਰਬੇਦਾਰੀ ਆ। ਤੇ ਉਹ ਜਿਹੜਾ ਲੈਣ ਗਿਆ ਉਹ ਵੀ ਜਾ ਕੇ ਉੱਥੇ ਬਹਿ ਗਿਆ ਈ। ਉਧਰੋਂ ਮਸਾਂ ਪ੍ਰਭ ਨੂੰ ਲਾਹ ਕੇ ਆਇਆ ਘਰੇ, ਉਹਨੂੰ ਛੱਡ ਕੇ ਵੀ ਆ ਗਿਆ ਤੇ ਮੈਂ ਤਾਂ ਆਖਿਆ ਚੱਲ ਜਾਂਦੇ ਨੂੰ ਇਹ ਆਏ ਹੋਣਗੇ। ਹੱਦ ਹੋਈ ਇਹਨਾਂ ਵਾਲੀ ਵੀ ਧਰਨਾ ਵੀ। ਘਰਾਂ ਦਾ ਫਿਕਰ ਹੀ ਹੈ ਨਹੀਂ ਜਨਾਨੀਆਂ ਨੂੰ। ਬੜੀ ਮਾੜੀ ਗੱਲ ਆ। ਪਰ ਇਹ ਇੱਕ ਗੱਲ ਹੈਗੀ ਆ, ਪਰ ਨਾ ਇਸ ਤਰ੍ਹਾਂ ਕਰਨੀ ਨਹੀਂ ਚਾਹੀਦੀ। ਆ ਤੇ ਗਈ ਆ, ਕਿਤਨਾ ਨੀਵੀਂ ਪਾ ਕੇ ਫਿਰਨ ਡਈ ਆ। ਇਹਦਾ ਮੈਂ ਲੈਣਾ ਪਤਾ ਇਹਦਾ ਹੁਣ, ਹੈਂ? ਹੱਦ ਹੋਈ ਇਹਦੇ ਵਾਲੀ। ਵੇਖਾਂ, ਕਿਦਾਂ ਨੱਠੀ ਫਿਰਨ ਡਈ ਆ ਵੀ ਹੁਣ ਮੈਨੂੰ ਆਖੇਗਾ ਕੱਖ ਨਾ। ਓ ਜੀਵਨ, ਇੱਧਰ ਆ, ਗੱਲ ਸੁਣ।
ਹਾਂਜੀ, ਹਾਂਜੀ, ਆ ਗਈ ਜੇ।
ਕਿੱਧਰ ਪਈ ਫਿਰਦੀ ਆ?
ਹਾਏ ਹਾਏ, ਹੁਣ ਕੀ ਕਰਾਂ? ਹੁਣ ਇਹਨਾਂ ਨੇ ਮੇਰੀ ਬੇਇੱਜ਼ਤੀ ਕਰਨੀ ਆ। ਚੱਲ, ਗੱਲ ਤੇ ਸੁਣਨੀ ਪੈਣੀ ਆ।
ਆ ਗਏ ਜੇ?
ਹਾਂਜੀ, ਟਾਈਮ ਨਾਲ ਹੀ ਆ ਗਈ ਆ, ਰੋਟੀ ਪਾਣੀ ਬਣਾ ਲਿਆ ਬਣ ਕੇ ਮੈਂ।
ਨਹੀਂ, ਮੇਰੀ ਗੱਲ ਸੁਣ, ਜਾਂ ਰੋਟੀ ਪਾਣੀ ਦੀ ਤੇ ਗੱਲ ਕੋਈ ਨਹੀਂ ਗੀ, ਤੇ ਮੇਰੀ ਗੱਲ ਸੁਣ, ਇਸ ਤਰ੍ਹਾਂ ਕਰੀਦਾ ਹੁੰਦਾ?
ਤੇ ਭੂਆ ਨੀ ਦਿਖਣ ਡਈ ਕਿਤੇ, ਭੂਆ ਕਿੱਥੇ ਆ?
ਭੂਆ ਤੇ ਡੀਕ ਡੂਕ ਕੇ ਤੁਰ ਗਈ ਮੁੜ ਕੇ।
ਚੱਲ ਹੁਣ ਮੈਂ ਕਿਹੜਾ ਕਹਿੰਦੀ ਸੀ ਵੀ ਭੂਆ ਜਾਵੇ, ਹੁਣ ਉੱਥੇ ਗਿਆ ਮੇਰੀ ਭਰਜਾਈ ਚਲ ਗਈ ਸੀਗੀ।
ਉਹਨੇ ਤਾਂ ਜਾਣਾ ਹੀ ਜਾਣਾ ਸੀ, ਜੇ ਤੇਰੀ ਨੀਤ ਮਾੜੀ ਤੇ ਉਹਦੀ ਕਿੰਨੀ ਕੁ ਚੰਗੀ ਹੋਣੀ ਹੈ, ਹੈਂ? ਨਾਲ ਇੱਕ ਗੱਲ ਹੋਰ ਸੁਣ ਲਾ, ਆ ਭੂਆ 5000 ਰੁਪਇਆ ਜਾਂਦਾ ਫੜਾ ਗਈ ਸੀ ਮੈਨੂੰ।
ਕਿਉਂ, ਭੂਆ ਕੋ ਦੇ ਗਈ 5000?
ਕਹਿੰਦੀ ਮੈਨੂੰ ਨੀ ਲੋੜ ਇਹੋ ਜਿਹੇ, ਕਹਿੰਦਾ ਇਹੋ ਜਿਹੇ ਪੈਸਿਆਂ ਦੀ। ਮੈਂ ਕਿਹਾ ਕੀ ਗੱਲ ਹੋ ਗਈ ਭੂਆ? ਨਹੀਂ ਨਹੀਂ ਨਹੀਂ, ਇਹ ਤੇਰੇ ਘਰ ਤੇ ਲੜਾਈ ਪੈਣੀ, ਆਉਂ ਜਾਊਂ ਉਹ ਜੇ ਆ।
ਲੈ ਦੱਸ, ਜਦੋਂ ਦੇ ਹੀ ਦਿੱਤੇ ਸੀਗੇ ਫਿਰ ਲੜਾਈ ਦਾ ਕੀ ਮਤਲਬ ਹੋਇਆ? ਇਹ ਸਾਰਾ ਪੁਆੜਾ ਨਾ ਭੈਣ ਜੀ ਦਾ ਵਾ, ਉਹ ਭੂਏ ਚੜਾ ਕੇ ਗਈ ਭੂਆ ਨੂੰ।
ਮੈਨੂੰ ਨਹੀਂ ਪਤਾ ਵੀ ਪੌੜਾ ਕਿਹਦਾ ਸੀ, ਪਰ ਨਾ ਭੂਆ ਵਰਗਾ ਖੁਸ਼ ਨਹੀਂ ਗਈ, ਪਤਾ ਨਹੀਂ ਕੀ ਗੱਲ ਹੋਈ। ਨਹੀਂ ਤੇ ਅੱਗੇ ਹੱਸੂ ਹੱਸੂ ਕਰਦੀ ਜਾਂਦੀ ਹੁੰਦੀ ਸੀ ਤੇ ਕੋਈ ਗੱਲ ਨਹੀਂ ਕਰਨ ਵਾਲੀ ਹੈ।
ਉਹ ਗਲਤੀਆਂ ਤੇ ਮੇਰੇ ਕੋ ਹੋ ਗਈਆਂ ਨਾ, ਨਾ ਮੈਂ ਘਰੋਂ ਜਾਂਦੀ ਤੇ ਨਾ ਕੋਈ ਗੱਲ ਹੁੰਦੀ।
ਜੇ ਤੂੰ ਇੱਥੇ ਘਰ ਹੁੰਦੀ, ਚੌਲ ਚੂਲ ਪਾ ਕੇ ਦਿੰਦੀ, ਹੋਰ ਲਟਣ ਫਟਣ ਪਾ ਦੇਣਾ ਸੀ। ਤੇ ਕੱਲ ਘਰ ਦੀ ਵੱਡੀ ਧੀ ਸੀ ਹੈ।
ਚੱਲ ਚੱਲ ਇੱਕ ਰਾਤ ਹੋਰ ਰੁਕ ਜਾਂਦੀ, ਉੱਥੇ ਕਿਹੜਾ ਮੈਂ ਬਹਿ ਰਹਿਣਾ ਸੀ, ਮੈਂ ਆ ਹੀ ਜਾਣਾ ਸੀ।
ਉਹ ਨਹੀਂ ਨਾ, ਉਹਨੂੰ ਮਗਰੋਂ ਵੀ ਬੜੇ ਫੋਨ ਆਉਂਦੇ ਸੀ ਨਾ ਵੀ ਘਲਾ ਦੋ, ਘਲਾ ਦੋ ਬੀਬੀ ਨੂੰ, ਘਲਾ ਦੋ ਬੀਬੀ ਨੂੰ।
ਚੱਲ ਕੋਈ ਨਹੀਂ, ਏਦਾਂ ਕਰਾਂਗੇ, ਆਪਾਂ ਦੋਵੇਂ ਜੀ ਜਾਵਾਂਗੇ ਕਿਸੇ ਦਿਨ ਭੂਆ ਦੇ ਕੋਲ ਤੇ ਨਾਲੇ ਉਹਨੂੰ ਪੈਸੇ ਦੇ ਆਵਾਂਗੇ ਤੇ ਨਾਲੇ ਚੌਲ ਚਾਲ ਲੈ ਜਾਂਗੇ। ਕੋਈ ਨਹੀਂ, ਉਹਨੇ ਆਪੇ ਖੁਸ਼ ਹੋ ਜਾਣਾ ਵਾ, ਮੈਨੂੰ ਪਤਾ ਭੂਆ ਦੇ ਸੁਭਾਅ ਦਾ।
ਜਿਸ ਤਰ੍ਹਾਂ ਮਰਜ਼ੀ ਸੀ ਨਾ, ਤੂੰ ਇੱਥੇ ਘਰ ਹੁੰਦੀ ਨਾ ਤੇ ਭੂਆ ਭਾਵੇਂ ਦੋ ਦਿਨ ਰਹਿ ਪੈਂਦੀ ਇੱਥੇ। ਉਹਨੇ ਇਹੋ ਵੇਖਿਆ ਵੀ ਇਹਦੇ ਆਪ ਹੱਥ ਲੁੰਦੇ ਫਿਰਦੇ ਆ ਹੈ, ਤੇ ਮੈਂ ਉਧਰੋਂ ਬੋਝ ਵੈ ਇਹਨਾਂ ਦੇ ਉੱਤੇ ਬਣੀ ਆ।
ਚੱਲ ਕੋਈ ਨਹੀਂ, ਬੰਦੇ ਕੋਲ ਗਲਤੀ ਹੋ ਹੀ ਜਾਂਦੀ ਆ, ਹੁਣ ਮੈਨੂੰ ਮਾਫ ਕਰ ਦਿਓ, ਗਾਂਹ ਤੋਂ ਮੈਂ ਕੋਈ ਗਲਤੀ ਨਹੀਂ ਕਰਦੀ ਇਹੋ ਜਿਹੀ।
ਨਹੀਂ, ਮੇਰੀ ਗੱਲ ਸੁਣ, ਭਰਜਾਈ ਤੇਰੀ ਦਾ ਅੱਗੋਂ ਪਿੱਛੋਂ ਟਾਈਮ ਨਹੀਂ ਲੱਗਾ, ਤੂੰ ਜਾਣਾ ਤੇ ਉਹਨੇ ਫੇਰ ਹੀ ਜਾਣਾ ਸੀ ਗਾਲੇ ਪਾਸੇ।
ਜੇ ਮੈਂ ਇਦਾਂ ਕੀਤਾ ਸੀ ਤੇ ਮੇਰੇ ਨਾਲ ਇਦਾਂ ਹੋਣੀ ਸੀਗੀ। ਹੁਣ ਮੈਨੂੰ ਸਮਝ ਲੱਗ ਗਈ ਆ ਸਾਰੀ। ਆਪਣੇ ਘਰ ਬੰਦਾ ਵਧੀਆ ਰਵੇ ਨਾ ਤੇ ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ। ਉਹਨੂੰ ਵੀ ਜਦੋਂ ਪਤਾ ਲੱਗਾ ਨਾ ਵੀ ਆਪਣੀ ਨਨਾਣ ਨੂੰ ਤੇ ਆਪਣੀ ਭੂਆ ਨੂੰ ਛੱਡ ਆਈ ਆ, ਤੇ ਉਹ ਵੀ ਗਾੜੀ ਤਿਆਰ ਹੋ ਕੇ ਤੁਰ ਪਈ। ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਵਾ। ਆਹ ਵੇਖੋ, ਮੈਨੂੰ ਮਾਫ ਕਰ ਦਿਓ, ਹੁਣ ਮੁੜ ਕੇ ਮੈਂ ਕਦੀ ਇਦਾਂ ਨਹੀਂ ਕਰਦੀ।
ਉਹ ਭਰਨਾ ਦੱਸਾਂ ਗੱਲ ਕੀ ਆ, ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ। ਧੀਆਂ ਭੈਣਾਂ ਦੇ ਘਰ ਆਉਂਦੀਆਂ ਵਾ ਤੇ ਜੇ ਆਉਂਦੇ ਨੂੰ ਘਰ ਬੰਦਾ ਨਾ ਕੋਈ ਲੱਭੇ ਤੇ ਨਾ ਵਿਚਾਰੀਆਂ ਕੀ ਕਰਨਾ ਇੱਥੇ ਆਣ ਕੇ? ਰੋਟੀ ਪਾਣੀ ਤੇ ਬੰਦਾ ਆਪਣੇ ਘਰ ਵੀ ਖਾਂਦਾ ਮਾੜਾ ਚੰਗਾ ਹੈ।
ਵਾਕਿਆ ਗੱਲ ਸਹੀ ਆ। ਹੁਣ ਮੈਂ ਵੀ ਆਪਣੇ ਪੇਕੇ ਗਈ ਸੀ ਨਾ ਤੇ ਮੈਨੂੰ ਵੀ ਹੁੰਦਾ ਸੀ ਮੇਰਾ ਕੋਈ ਚਾਰ ਰੀਝਾਂ ਕਰੇ, ਭਾਵੇਂ ਜਿੱਦਾਂ ਮਰਜ਼ੀ ਭੂਆ ਹੋਵੇ ਤੇ ਭਾਵੇਂ ਭੈਣ ਹੋਵੇ, ਹੁੰਦੀਆਂ ਤੇ ਘਰ ਦੀਆਂ ਧੀਆਂ ਹੀ ਆ ਨਾ। ਇਹ ਸਮਝ ਮੈਨੂੰ ਹੁਣ ਆ ਗਈ ਆ। ਕੋਈ ਗੱਲ ਨਹੀਂ, ਹੁਣ ਅਸੀਂ ਜਾਵਾਂਗੇ, ਭੂਆ ਕੋ ਵੀ ਜਾਵਾਂਗੇ ਤੇ ਭੈਣ ਕੋ ਵੀ ਜਾਵਾਂਗੇ, ਤੇ ਜਿਹੜੀ ਕੋਈ ਗਲਤੀ ਹੋਈ ਮੇਰੇ ਕੋਲ ਮੈਂ ਆਪੇ ਮਾਫੀ ਮੰਗ ਲੂੰਗੀ।
ਉਹ ਮੇਰੀ ਪਹਿਲਾਂ ਗੱਲ ਸੁਣ ਲਾ, ਐਵੇਂ ਗਲਤੀਆਂ ਮਾਫ ਕਰਨ ਵਾਲੀ ਗੱਲ ਨਹੀਂ। ਜੋ ਜਿਹੜਾ ਮੌਕਾ ਹੁੰਦਾ ਵਾ ਨਾ, ਜਦੋਂ ਬੰਦਾ ਹੱਥੋਂ ਲੰਘ ਜਾਵੇ, ਇਸ ਤਰ੍ਹਾਂ ਹੀ ਬੰਦਾ ਕਰਦਾ, ਤਰਲੇ ਲੈਂਦਾ ਮੁੜ ਕੇ।
ਕਿਹੜਾ ਕੋ ਕਿਹਦੇ ਘਰ ਕੋ ਰੋਜ਼ ਤੁਰਿਆ ਵਾ? ਅਸੀਂ ਕਿ ਲੋਕਾਂ ਦੇ ਘਰ ਕਿੰਨਾ ਕੁ ਜਾਣਦੇ ਆ? ਇਹ ਤੇ ਕੋਈ ਸਬੱਬ ਹੁੰਦਾ ਵਾ, ਜਾਂ ਰੱਖੜੀ ਆ ਗਈ, ਕੋਈ ਦਿਨ ਤਿਉਹਾਰ ਹੋ ਗਿਆ, ਚੱਲ ਭੈਣ ਭਰਾ ਸਾਰੇ ਇਕੱਠੇ ਹੁੰਦੇ ਆ। ਹੁਣ ਕਿ ਕੋਈ ਟਾਈਮ ਹੈਗਾ ਗਾਲਲੇ ਸਮੇਂ 'ਚ?
ਚੱਲ ਬਾਬਾ, ਮਾਫ ਕਰ ਦੋ ਹੁਣ ਕਿ ਜਾਂ ਇਦਾਂ ਹੀ ਕਰਨੀ ਆ। ਹੁਣ ਮੈਂ ਰੋਟੀ ਪਾਣੀ ਪਕਾਇਆ ਵਾ, ਖਾਓ ਤੇ ਕੋਈ ਨਹੀਂ, ਇੱਕ ਦੋ ਦਿਨ ਠਹਿਰ ਕੇ ਭੂਆ ਕੋ ਜਾਂਦੇ ਆ।
ਜੇ ਤੈਨੂੰ ਮੈਂ ਕੋ ਕਹਿੰਦਾ ਤਾਂ ਇੱਥੇ ਕਪੱਤ ਪੈਂਦਾ ਸੀ। ਲੋਕਾਂ ਕਹਿਣਾ ਵੀ ਇਹੋ ਜਿਹੇ ਆ, ਅਸੀਂ ਐ ਰੇਲ ਲੜਨ ਲੱਗ ਪਏ ਆ। ਉਹਨਾਂ ਉਸੇ ਵੇਲੇ ਦੋਵਾਂ ਜਣੀਆਂ ਤੁਰ ਪੈਣਾ ਸੀ।
ਚੱਲ ਛੱਡੋ ਗੱਲ ਨੂੰ, ਤੇ ਹੁਣ ਮੇਰੇ ਨਾਲ ਤੇ ਜਾਓਗੇ ਨਾ ਭੂਆ ਦੇ ਕੋਲ ਤੇ ਭੈਣ ਦੇ ਕੋਲ?
ਉਹ ਚੱਲ ਜਾਂਗੇ ਹੁਣ ਫਿਰ। ਇੱਕ ਗੱਲ ਵੀ ਇੱਕ ਵਾਰੀ ਇੱਕ ਕੋ ਜਾਵਾਂਗੇ, ਇੱਕ ਵਾਰੀ ਇੱਕ। ਜੇ ਬੰਦਾ ਕਿਸੇ ਕੋ ਘੜੀ ਪਲ ਬਵੇ ਨਾ ਤੇ ਫਿਰ ਜਾ ਕੇ ਹੱਥ ਲਾ ਕੇ ਥੋੜਾ ਮੁੜ ਆਈਦਾ ਕਿਸੇ ਕੋ।
ਚੱਲ ਕੋਈ ਨਹੀਂ, ਵਾਰੋ ਵਾਰੀ ਚੱਲ ਜਾਂਗੇ, ਪਰ ਇਹ ਆ ਵੀ ਮੈਨੂੰ ਵੀ ਮਾਫੀ ਮੰਗਣ ਦਾ ਮੌਕਾ ਦੇ ਦਿਓ ਨਾ।
ਦੱਸਾਂ ਕੀ ਗੱਲ ਵਾ, ਗਲਤ ਨੂੰ ਗੱਲ ਨੂੰ ਗਲਤ ਕਹਿਣਾ ਚਾਹੀਦਾ ਵਾ, ਪਰ ਗਲਤੀ ਤੇਰੀ ਹੀ, ਤੈਨੂੰ ਨਹੀਂ ਘਰੋਂ ਜਾਣਾ ਚਾਹੀਦਾ, ਠੀਕ ਨਹੀਂ?
ਹੁਣ ਇੱਕ ਵਾਰੀ ਤਾਂ ਮਾਫੀ ਮੰਗ ਲਈ, ਦੋ ਵਾਰੀ ਮੰਗ ਲਈ ਆ, ਹੁਣ ਤੁਸੀਂ ਮਾਫ ਕਰੋ।
ਚੱਲ ਕੋਈ ਗੱਲ ਨੀ ਗੀ, ਲਿਆ ਫੁਲਕਾ ਪਾਣੀ ਖਾ ਕੇ ਤੇ ਮੈਂ ਤੇ ਸਗੋਂ ਜਾਣਾ ਸ਼ਹਿਰ ਨੂੰ, ਨਾਲ ਤਿਆਰ ਹੋਇਆ ਸੀ।
ਚੱਲ ਕੋਈ ਨਹੀਂ, ਮੈਂ ਹੁਣੇ ਲਿਆਉਣੀ ਆ ਰੋਟੀ। ਹੈ ਹੁਣ ਖੁਸ਼ ਹੋ ਜਾਓ, ਹੁਣ ਨਾ ਨਾਰਾਜ਼ ਹੋਇਓ ਮੇਰੇ ਨਾਲ।
ਆਹੋ, ਲਿਆ ਲਿਆ। ਉਹ ਨਹੀਂ ਉਹ ਭਰਾ ਜਾ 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 ਹੋਗਾ।
ਕੋਈ ਨਹੀਂ, ਮੈਂ ਮਾਫੀ ਮੰਗ ਲੂੰਗੀ ਸਾਰਿਆਂ ਕੋਲ।
ਵਕਤ ਲੰਘਾ ਕੇ ਸਾਰੇ ਕੰਮ ਕੀਤੇ ਤੇ ਕੀ ਕੀਤੇ ਹੈ? ਜਦੋਂ ਟਾਈਮ ਸਾਂਭਣ ਵਾਲਾ ਸੀ ਉਦੋਂ ਤੇ ਭੱਜ ਗਈ ਉਧਰ ਨੂੰ। ਤੇਰੇ ਪਤਾ ਨਹੀਂ ਜਾ ਕੇ ਤੋਂ ਕੀ ਇਹਨੂੰ ਚੈਨੀ ਪੈਣੀ ਹੈ ਗਾਲੇ ਪਾਸਿਓਂ। ਆ ਗਈ ਮੂੰਹ ਲਮਕਾ ਕੇ। ਭਾਬੀ ਨੇ ਚੰਗਾ ਚੰਗਾ ਮੂੰਹ ਤੇ ਚਪੇੜ ਮਾਰੀ ਇਹਦੇ, ਉਹ ਵੀ ਗਾਂਹ ਦੀ ਗਾਂਹ ਨਿਕਲ ਗਈ। ਚੱਲ ਇਹਨੇ ਇਸ ਤਰ੍ਹਾਂ ਹੀ ਹੋਣੀ ਚਾਹੀਦੀ।